ਸਹਿਜ
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਗਿਆ ਬੜੀ ਫਿਰਦਾ
ਮੈਂ ਪਹਿਲਾਂ ਤਾਂ ਬੜੇ ਫਿਰਦਾ।
ਰਾਤ ਆ ਹੋ ਗਿਆ ਹੁੰਦਾ।
ਹਾਂਜੀ। ਕੈਪਟਨ।
ਕੈਪਟਨ ਅੱਛਾ ਸਮੁੰਦਰੀ ਡਾਕੂ ਬਣਿਆ ਫਿਰਦਾ ਕੈਪਟਨ ਥੋੜੀ ਹੁੰਦਾ ਜਿਹੜਾ ਸਮੁੰਦਰੀ ਡਾ ਉਹ ਹੁੰਦਾ ਡਾਕੂਆਂ ਦਾ ਸਰਦਾਰ ਸਮੁੰਦਰੀ ਡਾਕੂ।
ਉਹ ਵੀ ਕੈਪਟਨ ਬਣਿਆ ਵਾ ਮੈਂ ਬਸ।
ਉਧਰੀ ਬੈਲਟ ਤਾਂ ਦਿਖਦੀ ਨਹੀਂ ਜਿਹੜੀ ਲਾਈ ਦੀ।
ਬੈਲਟ ਤਾਂ ਹੈ ਨਹੀਂ ਇਹਦੇ ਨਾਲ।
ਕਿੱਥੇ ਗਈ ਉਹ ਪੱਟੀ ਜੀ?
ਹਾਏ।
ਹਾਂ ਠੀਕ ਆ। ਦਿਖਾ ਇੱਧਰ ਨੂੰ।
ਅਭੀ ਕਦੇ ਹੋਈ ਰੋਟੀ ਹੋਰ ਬਾਕੀ।
ਲਓ ਵੀ ਇੱਧਰ ਕਮਲ ਪ੍ਰਸ਼ਾਦਾ ਛਕਣ ਲੱਗਿਆ ਹੋਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੰਮਾਂ ਕਾਰਾਂ ਤੋਂ ਆ ਕੇ ਹੁਣੇ ਬੈਠੇ ਆ ਜੀ। ਤੇ ਸਾਡੇ ਵੀ ਮੀਂਹ ਪਈ ਜਾਂਦਾ ਜਿੱਦਣ ਦੇ ਅਸੀਂ ਆਏ ਆ ਅੱਜੇ ਧੁੱਪ ਚੜੀ ਤੀ।
ਹੂੰ।
ਤੇ ਨਿਆਣਿਆਂ ਨੂੰ ਹੋ ਜਾਂਦੀ ਉਰੇ ਆ ਕੇ ਕੈਦ ਬੜੇ ਬੜੇ ਘਰ ਖੁੱਲੇ ਛੱਡ ਕੇ ਉੱਧਰ ਤੇ ਇੱਧਰ ਆ ਕੇ ਸਹਿ ਜੀ ਲੱਗਿਆ ਵੀ ਨਹੀਂ ਤੇਰਾ ਓਏ?
ਉਹਦਾ ਲੱਗ ਗਿਆ ਮੈਂ ਦਾਦੀ ਆ ਜਾਵੇ ਮੇਰੇ ਕੋਲ।
ਹਾਂ। ਦਾਦੀ
ਦਾਦੂ ਵੀ ਜੇ ਦਾਦੂ ਦੇ ਵੀ ਬਣਾ ਤੇ ਪੇਪਰ।
ਹਾਂ ਠੀਕ ਆ। ਚੱਲ ਹੁਣ ਤਾਂ ਜੀ ਲੱਗ ਗਿਆ ਹੁਣ ਤਾਂ ਕਿਆ ਕਰਾਉਣਾ ਦਾਦੀ ਨੂੰ।
ਕਾਤੇ ਬੁਲਾ ਲਓ ਨਹੀਂ ਆਉਣਾ ਦਾਦੀ।
ਹਾਂ। ਦਾਦੀ ਬੁਲਾਉਣੀ ਆ?
ਹਾਂਜੀ।
ਠੀਕ ਆ ਭਾਈ ਦਾਦੀ ਆ ਜੀ ਜੇ ਵੀਡੀਓ ਦੇਖਦੀ ਹੋਣੀ ਵਿੱਚ ਨੂੰ ਦਾਦੀ ਭਾਈ ਤੈਨੂੰ ਸੁਨੇਹਾ ਸਹਿਜ ਦਾ ਤੈਂ ਆਉਣਾ ਹੈ। ਠੀਕ ਆ ਸਹਿਜ ਜੀ?
ਹਾਂਜੀ ਜ਼ਰੂਰ ਆਉਣਾ ਦਾਦੀ ਨੂੰ।
ਹਾਂ ਜ਼ਰੂਰ ਆਉਣਾ ਭਾਈ ਦਾਦੀ। ਹਰਲੀਨ ਆ ਗੱਡੀ ਖੜਾ ਕੇ ਕਿੱਧਰ ਭੱਜ ਗਈ?
ਉੱਪਰ ਲੰਘ ਗਏ।
ਮੈਨੂੰ ਗੱਬੇ ਖੜਾ ਗਈ ਗੱਡੀ ਨੂੰ। ਕਿਆ ਜੀ ਹਾਂ ਸਹਿਜ ਤੇਰੀ ਟੋਪੀ ਉਹ।
ਉਹ ਤਾਂ ਹੈ ਨਹੀਂ ਜੀ ਉਹ ਤਾਂ ਹੈ ਨਹੀਂ ਤੇ।
ਹਾਂ।
ਉਹ ਟੋਪੀਆਂ ਜਿਹੇ ਹੋਰ ਕਰਦੀਆਂ ਨਾਲ ਨਹੀਂ।
ਕਿਰਪਾਨ।
ਕਿਰਪਾਨ ਤਾਂ ਟੁੱਟੀ ਵੀ ਆ।
ਫਿਰ ਲਿਆ ਕਰੀਏ ਠੀਕ ਉਹਨੂੰ।
ਲੱਭਦੀ ਨਹੀਂ।
ਲੱਭਦੀ ਨਹੀਂ।
ਨਾ ਜੀ ਲੱਭ ਲਈ।
ਕਿ ਰੱਖੀ ਕਿੱਥੇ ਦੀ?
ਪੂਰੇ ਰੱਖੇ ਤੇ।
ਤੇ
ਸਮੁੰਦਰੀ ਡਾਕੂ ਵੜ ਗਏ ਸੀ।
ਸਮੁੰਦਰੀ ਡਾਕੂ ਬਣ ਗਿਆ। ਆ ਪੈਰਾਂ 'ਚ ਬੂਟ ਪਾਏ ਵੇ ਨੇ।
ਹਾਂਜੀ ਆ ਬੂਟ ਜੇ ਆ।
ਹਾਂ ਠੀਕ ਆ।
ਹਾਂ
ਕਿਆ ਹੈ ਕੱਲ ਨੂੰ ਫਿਰ ਕੱਲ ਨੂੰ ਕਰਨੇ ਵਾਲਾ ਹਨੀ
ਹਾਂਜੀ ਪ੍ਰੋਗਰਾਮ ਆ ਕੱਲ੍ਹ ਨੂੰ।
ਕੱਲ ਨੂੰ ਪ੍ਰੋਗਰਾਮ ਆ ਬਾਈ ਸਹਿਜ ਦਾ। ਸਹਿਜ ਦੇ ਸਕੂਲ 'ਚ ਸਾਰੇ ਨਿਆਣਿਆਂ ਨੇ ਕੁਛ ਨਾ- ਬਣ ਕੇ ਜਾਣਾ ਕੁਛ ਨਾ ਕੁਛ।
ਹਾਂਜੀ ਫਿਰ ਬਾਅਦ ਚ 12 ਵਜੇ ਮਾਂ ਬਾਪਾ ਨੇ ਲੇਟ ਆ ਜਾਣਾ ਫਿਰ ਬਾਅਦ ਚ ਪਤਾ ਨਹੀਂ ਕਿੰਨੇ ਵਜੇ ਫਿਰ ਛੱਡ ਕੇ ਜਾਣਾ ਸਕੂਲ।
ਹੂੰ। ਦੁਬਾਰਾ ਫੇਰ ਜਾਣਾ ਸਕੂਲ।
ਹਾਂਜੀ ਦੁਬਾਰਾ ਸਕੂਲ ਵੀ ਜਾਣਾ।
ਹੂੰ ਠੀਕ ਆ।
ਫੇਰ ਆ ਕੱਪੜੇ ਖੋਲ ਕੇ ਜਾਣੇ ਹੋਰ ਪਾ ਕੇ ਜਾਣੇ ਆ।
ਕਿਹੜੇ ਖੋਲ ਕੇ ਜਾਣੇ?
ਆਹ।
ਆਹ ਤੇ ਸਵੇਰੇ ਪਾ ਕੇ ਜਾਣੇ ਆ।
ਹਾਂਜੀ ਸਵੇਰੇ ਪਾ ਕੇ ਜਾਣੇ ਆ।
ਹੂੰ, ਠੀਕ ਆ। ਆ ਪੱਟੀ ਜੀ ਬੰਨ ਕੇ ਰੱਖਣੀ ਆ ਆ ਜਿਹੜੀ ਅੱਖ ਪਰ ਰੱਖੀ ਵੀ ਤਾਂ ਬੰਨੀ ਵੀ ਆ।
ਕਿਵੇਂ? ਹਾਂਜੀ ਐਵੇਂ ਖੋਲ ਦੇਣੀ ਫਿਰ ਬਾਅਦ ਚੋਂ ਕਰਾਂਗੇ ਜਦ ਮੈਂ ਘਰ ਆ ਗਏ ਐਵੇਂ ਉਹ ਪਾ ਲੈਣੇ ਜੇ ਉਹ ਜਿਹੜੇ ਪਾਏ ਕਰਦੇ ਸੀ ਉਹ ਕੱਪੜੇ।
ਹੂੰ, ਠੀਕ ਆ।
ਫਿਰ ਬਾਅਦ ਚ ਮੈਡਮਾਂ ਦਊਂਗੀਆਂ ਜੀ ਟੋਪੀਆਂ ਦਊਂਗੀ ਸੋਚੇ
ਤੇ ਫਿਰ ਐਂ ਕਰ ਗੱਡੀ ਪਾਰਕਿੰਗ ਲਾ।
ਕੀ?
ਆਪਣੇ ਵਾਲੀ ਗੱਡੀ ਪਾਰਕਿੰਗ 'ਚ ਲਾ ਦੇ ਬਾਈ। ਮੈਂ ਕਹਿੰਦਾ ਇਹਨੂੰ ਕਮਲ ਇਹਨਾਂ ਨੇ ਚਾਰ ਦਿਨ ਮਸੀ ਚਲਾਇਆ ਹੋਣਾ ਚਾਰ ਚਾਰ ਗੇੜੇ ਕੱਢੇ ਹੋਣੇ ਪਾਰਕ ਦੇ ਉੱਪਰ ਨੂੰ ਬਾਸ ਇਹਦੇ।
ਆ ਗੱਡੀ ਦੇ।
ਹਾਂ।
ਹਾਂਜੀ।
ਉੱਦਣ ਦੀ ਖੜੀ ਹੋ ਆ ਇਹ 2 ਸਾਲ ਹੋ ਗਏ ਤੇ ਚਾਰ ਗੇੜੇ ਕੱਢੇ ਆ। ਮੁੜ ਕੇ ਨਹੀਂ ਇਹ ਚਲਾਈ ਇਹਨੇ।
ਚਲਾਈ ਹੋਣੀ।
ਚਲਾਈ ਹੋਈ ਨਹੀਂ ਬਿਲਕੁਲ ਵੀ ਨਹੀਂ ਚਲਾਈ।
ਇਹ ਬਾਈ ਗੱਡੀ ਚੱਲੀ ਹੋਈ ਘੱਟ ਆ ਸਾਡੀ ਇਹ ਆਪਾਂ ਗੱਡੀ ਵੇਚਣੀ ਆ।
ਕਿਹਨੂੰ ਵੇਚੂ ਇਹ
ਜੇ ਕੋਈ ਹੈ ਚਾਹਵਾਨ ਤਾਂ ਦੱਸਿਓ। ਗੱਡੀ ਦਾ ਨੰਬਰ ਵੀ ਭਾਈ ਆਪਣਾ ਵਧੀਆ ਡਬਲਿਊ ਏ ਆਰ ਜ਼ੀਰੋ ਚਾਰ ਸੌ ਬਾਰਾਂ।
ਕਿੱਧਰ ਹੈ ਲਿਖਿਆ
ਉਹਦੇ ਮੂਹਰੇ ਲਿਖਿਆ ਵਾ। ਜ਼ੀਰੋ ਚਾਰ ਸੌ ਬਾਰਾਂ।
ਇਹ ਯਾਰ
ਹੂੰ।
ਜ਼ੀਰੋ ਚਾਰ ਇੱਕ ਨਹੀਂ ਪਾਪਾ ਉਹ ਮੇਰਾ ਸਿਰ ਦੁਖਦਾ ਉਹਦੇ ਦੇ
ਕਿੱਥੇ ਦੁਖਦਾ? ਕੋਈ ਵੱਜਿਆ ਤਾਂ ਨਹੀਂ?
ਹਾਂਜੀ।
ਕਿਆ ਵੱਜਿਆ?
ਮੈਂ ਅੱਜ ਉਹ ਮੁੰਡਿਆਂ ਖੇਲ ਇਹ ਪਲਸਤਰ ਚ ਦੇਖਿਆ ਹੋਇਆ ਮੈਂ ਛਾਲ ਦੇ ਦੇ ਤੇ ਕੌਣ ਲੰਬਾ ਛਾਲ ਮਾਰ ਕੇ।
ਹਾਂ।
ਫਿਰ ਕਿਆ ਹੋਇਆ ਮੇਰਾ ਉਹ ਚੀਜ਼ ਉਹ ਸਿਰ ਵੱਜਿਆ ਚੀਜ਼ ਨਾਲ।
ਕਾਰ ਕਿਹੜੀ ਚੀਜ਼ ਨਾਲ ਵੱਜਿਆ?
ਉਹ ਉਹ ਹੈ ਤੀ ਕਿਆ ਹੋਇਆ ਮੈਂ ਆਪ ਛਾਲ ਮਾਰੀ ਉਹਦੇ ਨਾਲ ਵੱਜਿਆ ਪੂਰੇ ਤੇ ਦੁਖਦਾ ਹੈ। ਨਾ ਮੈਂ ਹੱਥ ਲਾਉਣਾ।
ਹਾਂ। ਦਿਖਾ ਤਾਂ। ਆ ਗਿਆ ਲਈ ਫਿਰਦੀ ਭਾਈ ਸਾਡਾ ਇਲਤੀ ਜਵਾਕ ਆ ਗਿਆ।
ਬਲੂਨ
ਬਲੂਨ। ਇਹ ਤਾਂ ਦਸਤਾਨਾ ਹੈ ਉਂਗਲੀਆਂ ਲੱਗੀਆਂ ਹੋਈਆਂ। ਕਿਹਨੇ ਦਿੱਤਾ ਇਹ?
ਡਾਕਟਰ ਨੇ ਆ ਇੱਕ ਕਿਆ ਬਣਾਇਆ ਵਾ।
ਹਾਂ।
ਆ ਕੀ ਆ?
ਇਹ ਡਾਕਟਰ ਨੇ ਮੂੰਹ ਬਣਾਇਆ ਵਾ ਤੇਰਾ।
ਆਹਾ।
ਅੱਖਾਂ।
ਆਣੀ ਅੱਖਾਂ।
ਹਾਂ।
ਆਏ ਬੋਇਆ ਹੋਇਆ।
ਅੱਛਾ ਅੱਖਾਂ ਨੱਕ ਆ ਬੁੱਲ।
ਨਾ ਆਣੀ ਬੁੱਲ ਹੈਗੇ ਆਹਾ ਏ।
ਹਾਂ। ਕਿਆ ਕਹਿੰਦੀ ਆ ਤੂੰ?
ਉਹ ਜਿਹੜੇ ਵਿੱਚ ਕੋਲ ਪਸੀਨੇ ਵਾਲਾ ਨਹੀਂ ਹੈਗਾ ਉਹ ਜਿ- ਜਿਹਦੇ ਨਾਲ ਰੱਸੀ ਲੱਗੀ ਵੀ ਹੁੰਦੀ ਮੋਟਰ ਦਾ ਫੇਲ ਪਾਉਂਦਾ ਰੱਸੀ ਨਾਲ।
ਹੂੰ।
ਉਹ ਲੈਣਾ ਜਿਹੜਾ ਵੀਰ ਜੀ ਕੋਲ ਆ।
ਕਾਹਦੇ ਵਾਸਤੇ ਲੈਣਾ ਤਾ?
ਉਹ ਅੱਜ ਅੱਜ ਲੈ ਕੇ ਆਏ ਤੇ ਉਹ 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 ਚਾਹੀਦਾ ਤਾਂ ਅੱਜ। ਉਹ ਫੈਲਪਾ।
ਕਾਹਦੇ ਚਾਹੀਦਾ ਤਾ?
ਪਿੰਕ ਫੈਲਪਾ ਕਹਿੰਦੇ ਤੇ ਮੁੰਨ ਮੁੰਨ ਅਹ ਕੁੜੀਆਂ ਨੂੰ ਪਿੰਕ ਫੈਲਪਾ ਦੇਣਾ ਹੈ ਮੁੰਡੇ ਨੂੰ ਬਲੂ ਫੈਲਪਾ। ਕਿਸੇ ਪਾਸੇ ਵੀ ਨਹੀਂ ਸਕੂਲ ਵਿੱਚ ਪਾਉਣਾ ਹੈ ਉਹ।
ਸਕੂਲ ਵਿੱਚ ਪਾਉਣਾ ਹੈ?
ਹਾਂ ਸਕੂਲ ਵਿੱਚ ਪਾ ਕੇ ਜਾਣਾ ਹੈ। ਹੈਗੇ ਆ ਮਤ ਹਾਂ ਉਹ ਸੀ ਜਿਹੜੇ ਜਿਹਦੇ ਨਾਲ ਲੱਗੀ ਲੱਗੀ ਵੀ ਹੁੰਦੀ ਆ।
ਰੱਸੀਆਂ ਵਾਲਾ? ਅੱਛਾ ਜਿਹਦੇ ਨਾਲ ਬੈਲਟ ਬੰਨ੍ਹ ਹੁੰਦੀ ਬੈਲਟ ਅੱਛਾ ਠੀਕ ਆ।
ਨੇ ਬਾਅਦ ਹੁੰਦੇ
ਭਾਈ ਇਹਦੇ ਨਾਲ ਦੋ ਰੱਸੀਆਂ ਬੰਨ੍ਹਦੀ ਤੇ ਫੈਲ ਪੇ ਨੂੰ ਕਰ ਲਊ ਠੀਕ ਆ।
ਨਾ ਉਹ ਨਹੀਂ ਚਾਹੀਦਾ ਜਿਹੜਾ ਬੀਜ ਕੋਲ ਬਲੂ ਜਿਹਾ ਉਹ ਚਾਹੀਦਾ ਹੈ। ਇੱਕ ਤਾਂ ਮੈਂ ਪਾਂਦੇ ਵਾਲਾ ਗੀਤ ਸੁਣਾ।
ਇਹਦੇ ਵਾਲਾ ਗੀਤ ਲਾਉਣਾ?
ਪਾਂਦਾ।
ਪਾਂਦੇ ਵਾਲਾ ਗੀਤ ਨਹੀਂ ਲਾਉਣਾ ਉਹ ਵਿੱਚ ਹਰਦੀਨ ਫਿਰਦੀ।
ਫਿਰ
ਉਹ ਟੀਵੀ ਚੱਲੀ ਨੀ ਫਿਰਦੀ।
ਮੈਂ ਕੱਢ ਲਵਾਂ ਹਰਲੀਨ ਤੁਸੀਂ ਕੱਢੋ।
ਹੈਲੋ।
ਪਾਂਦੇ ਵਾਲਾ ਗੀਤ ਲਾਉਣਾ
ਹਾਂ ਬਣ ਗਈ ਕਿਰਪਾਨ ਦੀ ਗੱਲ।
ਇਹ ਤਾਂ ਬਣਾਉਣੇ
ਤੂੰ ਯਾਰ ਗੱਤਾ ਲਿਆ ਕੋਈ ਗੱਤੇ ਨੂੰ ਆਪਾਂ ਨੇ ਉਹ ਐਲੂਮੀਨੀਅਮ ਪੇਪਰ ਉਹ ਕਰ ਦੇਣਾ ਲਪੇਟ ਦੇਣਾ ਤੇਰੀ ਕਿਰਪਾਨ ਬਣ ਜਾਣੀ ਸਹਿਜ ਓਏ।
ਗੱਤੇ
ਹੋਰ? ਗੱਤਾ ਨਹੀਂ ਹੈ ਕੋਈ ਗੁਰਪੀ ਪਿਆ?
ਬੱਬਾ ਉਹ ਇੱਕ ਕਰਨੇ ਵਾਲ ਨੂੰ ਕਰਤੇ ਜੇ ਉਹਨੇ ਜਿਹੜੀ ਫੂਕ ਜਿਹੀ ਮਾਰ ਕੇ ਉਹ ਨਿਕਲਦੇ ਲੰਬੇ ਜਿਹੇ ਉਹ ਕਰਤਾ ਉਹ।
ਕਿਆ ਨਿਕਲਦੇ ਲੰਬੇ ਜੇ? ਲਿਆ ਦਿਖਾ ਤਾਂ ਆਪਣੀ ਕਿਰਪਾਨ ਦਿਖਾ ਦੇ ਭਾਈ।
ਆਹ ਜੀ ਕਰਤਾ
ਹੋ ਗਈ ਠੀਕ ਸਾਈਜ਼ ਦੀ ਲੱਭ ਗਈ ਭਾਈ ਕਿਰਪਾਨ। ਲਓ ਜੀ। ਕੱਲ੍ਹ ਨੂੰ ਸਾਇਜ਼ ਦੀ ਡਰੈਸ ਹੋ ਗਈ ਤਿਆਰ। ਕੀ ਸਾਈਜ਼?
ਹਾਂਜੀ। ਬਸ ਉਹ ਸਿਉਣ ਦੀ ਉਹ ਸਿਉਣ ਮਾਰਨ ਦੀ ਪਈ ਹੈ।
ਹਾਂ ਇੱਕ ਤੇਰੀ ਰੱਸੀ ਜਿਹੀ ਹੋਰ ਪਈ ਯਾਰ ਸਹਿਜ ਉਰੇ ਲਵਾ ਉਹ ਕਿੱਥੇ ਗਿਰ ਗਈ?
ਹਾਂਜੀ
ਉਰੇ ਪਈ ਤੀ ਤੇਰੇ ਪੈਰਾਂ ਦੇ ਹੇਠਾਂ ਦੇਖੀ ਉਰੇ ਗਿਰ ਗਈ ਹੋਣੀ ਮੇਰੇ ਤੇ। ਉਰੇ ਦੇਖ ਜਿੱਥੇ ਬੈਠਾ ਤੂੰ। ਮਿਲੀ ਮਿਲੀ ਨਹੀਂ ਇੱਧਰ ਮੇਰੇ ਕੰਬਲ ਪਰ ਤਾਂ ਨਹੀਂ ਪਈ ਮੇਰੇ ਕੋਲ? ਔਰ ਦੇਖ ਪੈਰਾਂ ਕੋਲ ਕੰਬ
ਹਾਂ ਰੱਬ ਗਈ
ਹਾਂ ਠੀਕ ਆ। ਆਹੋ ਮੰਮਾ ਨੇ ਸਿਉਂ ਦੇਣੀ ਮੰਮਾ ਸਿਉਂ ਦੂਗੀ। ਠੀਕ ਆ?
ਠੀਕ ਹੈ
ਬਾਕੀ ਹੁਣ ਮੈਂ ਜੇ ਆ ਗਿਆ ਟਾਈਮ ਪਰ ਕੱਲ੍ਹ ਨੂੰ ਤੁਹਾਡੀ ਵੀਡੀਓ ਬਣਾ ਕੇ ਲੈ ਕੇ ਆਉਂਗਾ ਠੀਕ ਆ?
ਆਏਂ ਕਰੋ 4 ਵਜੇ ਤੱਕ ਕਰ ਦਿਓ।
ਚਾਰ ਵਜੇ ਤੱਕ ਉਹ ਤਾਂ ਦੇਖੂੰਗੇ ਹੁਣ ਕਿਹੜੇ ਟਾਈਮ ਮੈਂ ਉੱਧਰ ਤੇ ਮਲਾਨ ਦੇ ਜਾਣਾ ਕੱਲ੍ਹ ਨੂੰ। ਮਲਾਨ ਤੇ ਦੇਖਦੇ ਕਿਹੜੇ ਟਾਈਮ ਮੁੜੂੰਗਾ ਲੈ ਕੇ ਟਰੱਕ।
ਪੁੱਛ ਲਓ ਭਾਈ ਨੂੰ ਜੇ ਚਾਰ ਵਜੇ ਛੁੱਟੀ ਕਰ ਸਕਦੇ। ਜੇ ਚਾਰ ਵਜੇ ਛੁੱਟੀ ਕਰ ਲਈ ਆ ਜਿਓ
ਉਹ ਤਾਂ ਭਾਈਆਂ ਨੇ ਥੋੜੀ ਕਰਨੀ ਛੁੱਟੀ ਉਹ ਤਾਂ ਹੁਣ ਮਲਾਨ ਦੇਖਦੇ ਕਿੰਨੇ ਕੁ ਵਜੇ ਤੱਕ ਟਰੱਕ ਲੱਦ ਹੁੰਦਾ ਫੇਰ ਆ ਜਾਣਾ ਮੈਂ। ਠੀਕ ਆ?
ਠੀਕ ਹੈ ਜੀ
ਠੀਕ ਆ ਹਰਦੀਨ ਤੂੰ ਵੀ ਜਾਈਂ ਕੱਲ੍ਹ ਨੂੰ ਵੀਰ ਜੀ ਦਾ ਉਹ ਦੇਖਣ ਪ੍ਰੋਗਰਾਮ ਜਿਹੜਾ ਕਰਨਾ ਠੀਕ ਆ ਉੱਥੇ?
ਅਸਾਦਾ ਵੀ ਹੋਣਾ ਹੈ।
ਸੌਡਾ ਵੀ ਆ ਤੈਂ ਕਿਆ ਬਣਨਾ?
ਆਪਰੇਸ਼ਨ
ਤੈਂ ਪ੍ਰਿੰਸੈਸ ਕਿੱਥੇ ਬਣਨਾ? ਤੂੰ ਤਾਂ ਲੜਾਕੀ ਬਣ ਕੇ ਜਾਈਂ ਇੱਥੇ।
ਸਾਡਾ ਕੀ ਕਰਿਆ ਤਾ ਜੀ
ਨਾ ਫਰਾਕ।
ਹਾਂ।
ਹੋਈਆਂ ਕੱਲੀ ਲਾ
ਸਾਡੇ ਕ ਹੈ ਤੇ ਜੀ ਕੱਪੜੇ
ਤੈਂ ਪ੍ਰਿੰਸੈਸ ਬਣ ਕੇ ਜਾਣਾ ਹੈ? ਹੂੰ।
ਫਰਾਕ ਚੱਕੇ ਵੀ ਆ।
ਹੂੰ।
ਫਰਾਕ।
ਤੇਰਾ ਐ ਬੁੱਲ੍ਹ ਗੱਚ ਕਰਕੇ ਵੜ ਦੇਣਾ ਐ ਕੜਕ ਕਰਕੇ।
ਇਹ
ਜੇ ਤੈਂ ਬੁੱਲ੍ਹ ਕੱਢੇ ਤੇਰਾ ਇੱਥੇ ਤੇ ਐਂ ਕਰ ਦੇਣਾ ਬੁੱਲ।
ਜੀਵ ਕਰ ਦੇ
ਤੇਰੀ ਜੀਭ ਵੀ ਵੜ ਦੇਣੀ ਐ।
ਅੱਪਾ ਸਾਨੂੰ ਪਤਾ ਹੈ ਅਸੀਂ ਕਿਆ ਕਰਾ ਦਾ ਦਿੱਲੂ ਚ ਤੇ ਯਾਦ ਅਸੀਂ ਅ, ਉਹ ਕੱਪੜੇ ਪਾਏ ਤੇ ਅਲੱਗ ਅਲੱਗ ਸਾਡੀ ਕਲਾਸ ਹੈ ਤੀ ਲਾ- ਲਾਲ ਕੱਪੜੇ
ਹੂੰ।
ਇੱਕ ਤਾਂ
ਨਾਲ ਕਈ ਚਿੱਟੇ ਨਾਲ।
ਹੂੰ।
ਇਹ ਕਹੀ ਨਹੀਂ
ਆ ਤੇਰੀ ਲੋਅਰ ਜੀ ਬੜੀ ਸੋਹਣੀ ਲੱਗਦੀ ਯਾਰ ਸਹਿਜ।
ਕਈ
ਆ ਜਿਹੜੀ ਪਾਈ ਹੋਈ ਆ।
ਅੰਮਾ ਸਾਡਾ।
ਡਰੈਸ ਵੀ ਬਣਾਈ ਹੋਈ ਆ ਸਕੂਲ ਵਾਲੀ
ਸਾਡੀ ਵੀ ਸਾਡੀ ਵੀ ਬਣਾਈ ਵੀ ਆ ਸਾਡੀ ਸਾਡੀ ਬੇਲ ਮੱਛੀ ਆਊਗੀ ਵੱਡੀ ਸਾਰੀ ਸਾਡਾ
ਹਾਂ। ਅੱਛਾ। ਅੱਛਾ, ਤੁਸੀਂ ਵੇਲ ਮੱਛੀ ਬਣਦਾ ਬੜੀ ਸਾਰੀ।
ਤਾਈ ਬੇਲ ਮੱਛੀ ਚ ਆਉਂਗੇ ਐਸੀ ਬਾਹਰ ਆਉਂਗੇ ਬੇਲ ਮੱਛੀ ਚ ਦੇ ਹਾਂਜੀ ਜਿਹੜੀ ਸਾਰੀ ਤੀਜੀ ਕਲਾਸ ਵਾਲੀ ਹੈ
ਅੱਛਾ। ਲੋ ਜੀ, ਸਹਿਜ ਇਹਨਾਂ ਨੇ ਕੱਲ੍ਹ ਨੂੰ ਜਿਵੇਂ ਆਪਣੇ ਦੁਸਹਿਰੇ ਨੂੰ ਝਾਕੀਆਂ ਕੱਢਦੇ ਹੁੰਦੇ ਆ, ਰਾਮਲੀਲਾ ਹਨੀ, ਦੁਸਹਿਰੇ ਨੂੰ ਕੱਢਦੇ ਹੁੰਦੇ ਆ। ਉਵੇਂ ਭਾਈ ਕੱਲ੍ਹ ਨੂੰ ਝਾਕੀਆਂ ਕੱਢਣੀਆਂ ਨੇ, ਕ- ਕਿਸੇ ਨੇ ਕੁਛ ਬਣ ਬਣ ਕੇ ਆਉਣਾ, ਕਿਸੇ ਨੇ ਕਲਾਸ ਨੇ ਕੁਛ ਬਣਾਉਣਾ, ਕਿਸੇ ਨੇ ਕੁਛ ਬਣਾਉਣਾ। ਅੱਗੇ ਤਾਂ ਸ਼ਨੀਵਾਰ ਨੂੰ ਕੱਢਦੇ ਹੁੰਦੇ ਆ, ਪਰ ਕੱਲ੍ਹ ਨੂੰ ਇਹਨਾਂ ਨੇ ਪਤਾ ਨਹੀਂ ਕਿਆ ਗੱਲ ਹੋਈ, ਬਸ ਸ਼ੁੱਕਰਵਾਰ ਨੂੰ ਇਹ ਬਣਾ ਕਰਾ ਕਰ ਲੈਣਾ ਪ੍ਰੋਗਰਾਮ ਜਾਂ। ਨਹੀਂ ਤਾਂ ਤੁਹਾਨੂੰ ਨਾਲ ਘੁਮਾਉਣਾ, ਉੱਥੇ ਦਿਖਾਉਣਾ ਤਾਂ। ਤੇ ਹੁਣ ਦੇਖਦੇ ਹਾਂ ਸ਼ਾਇਦ ਜੇ ਮੈਂ ਪਹਿਲਾਂ ਆ ਗਿਆ ਫਿਰ ਤਾਂ ਜਾਊਂ, ਤੁਹਾਨੂੰ ਦਿਖਾਵਾਂਗੇ। ਜੇ ਲੇਟ ਹੋ ਗਿਆ ਫਿਰ ਭਾਈ ਔਖਾ ਹੈ। ਕੀ ਸਹਿਜ? ਹਾਂ। ਲੈ ਵੀ ਹੁਣ ਤਾਂ ਸਹਿਜ ਨੇ ਖੋਲ੍ਹਤੇ ਕੱਪੜੇ, ਹੁਣ ਸਹਿਜ ਕੱਲ੍ਹ ਨੂੰ ਪਾਊ। ਚਲੋ ਫਿਰ ਬਾਏ ਬਾਏ ਕਰੋ।
ਭੈਣ
Bye bye see you later
Bye bye see you later.
bye bye see you later.